ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ, ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ।
ਆਹ ਖਬਰ ਨੇ ਨਾ ਤੁਹਾਨੂੰ ਹੈਰਾਨ ਕਰ ਦੇਣਾ। ਸਰਪੰਚੀ ਲੈਣ ਦੇ ਲਈ ਇੱਕ ਬੰਦੇ ਦੇ ਵੱਲੋਂ ਦੋ ਕਰੋੜ ਦੀ ਬੋਲੀ ਲਗਾਈ ਗਈ ਹੈ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹ ਖਬਰ ਹੈ ਹਰਦੌਰਵਾਲ ਪਿੰਡ ਹੈ, ਇਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਪੈਂਦਾ। ਔਰ ਤੁਸੀਂ ਦੇਖ ਲਓ, ਜਦੋਂ ਦਾ ਐਲਾਨ ਹੋਇਆ ਉਸ ਤੋਂ ਬਾਅਦ ਦੀ ਇਹ ਸਭ ਤੋਂ ਮਹਿੰਗੀ ਬੋਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ, ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ, ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ, ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ, ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ੍ਹ।